ਬੀਤੇ ਦਿਨੀ 66 ਕੇਵੀ ਬਿਜਲੀ ਘਰ ਭਿੰਡਰ ਕਲਾਂ ਵਿਖੇ ਬ੍ਰੇਕਰ ਤੇ ਫਲੈਸ਼ ਪੈਣ ਕਾਰਨ ਮੈਂਟੀਨੈਂਸ ਲਈ ਪਹੁੰਚੀ ਟੀਮ ਦੇ ਇੰਚਾਰਜ ਜੇ.ਈ ਜਗਜੀਤ ਸਿੰਘ ਕੰਡਾ ਨੇ ਬਿਜਲੀ ਘਰ ਭਿੰਡਰ ਕਲਾਂ ਦੇ ਇੰਚਾਰਜ ਜੇ.ਈ ਜਸਵੀਰ ਸਿੰਘ ਉੱਪਰ ਕੁਝ ਇਲਜ਼ਾਮ ਲਗਾਏ ਸਨ। ਇਸ ਸੰਬੰਧੀ ਜੇ.ਈ ਜਸਵੀਰ ਸਿੰਘ ਨੇ ਆਪਣਾ ਪੱਖ ਰੱਖਦਿਆਂ ਮੀਡੀਆ ਨੂੰ ਸੰਬੋਧਨ ਕਰਦਿਆਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ।
ਮਾਮਲਾ ਸਰ, ਉਹ ਸਾਡੇ 28 29 ਦੀ ਦਰਮਿਆਨੀ ਰਾਤ ਨੂੰ ਨਾ ਫਲੈਸ਼ ਹੋਇਆ ਜੀ ਦੁਪਹਿਰੇ 1 ਵਜੇ, 2:40 ਮਿੰਟ ਤੇ ਜੀ। ਉਸ ਤੋਂ ਬਾਅਦ ਮੁੰਡਾ ਜਿਹੜਾ ਡਿਊਟੀ ਸੀ, ਉਹਨੇ ਮੈਨੂੰ ਕਨਫਰਮ ਕੀਤਾ ਤੇ ਮੈਂ ਆ ਕੇ ਪਰਮਿਟ ਕੱਟਿਆ ਜੀ। ਪਰਮਿਟ ਕੱਟਣ ਤੋਂ ਬਾਅਦ ਮੈਂ ਸਾਡੇ ਐਸਐਸਸੀ ਸਾਹਿਬ ਫੋਕਲ ਪੁਆਇੰਟ ਮੋਗਾ ਨੂੰ ਮੈਂ ਦੱਸਿਆ ਗਿਆ। ਉਹ ਮੈਨੂੰ ਕਹਿੰਦੇ ਵੀ ਟੀਮ ਨਾਲ ਕੰਟੈਕਟ ਕਰੋ। ਟੀਮ ਨਾਲ ਕੰਟੈਕਟ ਕੀਤਾ ਕੋਟਕਪੂਰਾ ਮੇਨਟੇਨੈਂਸ ਨਾਲ ਜੀ। ਉੱਥੇ ਮੈਂ ਆਪਣੇ ਐਸਐਸਏ ਨਾਲ ਮੇਰਾ ਕੰਟੈਕਟ ਹੋਇਆ ਗੋਬਿੰਦ ਸਿੰਘ ਨਾਲ। ਉਹ ਕਹਿੰਦਾ ਵੀ ਅਸੀਂ 5 ਵਜੇ ਤੁਰਾਂਗੇ, ਤੁਹਾਡੇ ਕੋਲੇ 6:30 7 ਵਜੇ ਤੱਕ ਪਹੁੰਚ ਜਾਵਾਂਗੇ। ਉਹ ਜੀ ਸਾਡੇ ਕੋਲੇ ਪਹੁੰਚ ਗਏ ਆ। ਉਸ ਤੋਂ ਬਾਅਦ ਅਸੀਂ ਕੰਮ ਕੀਤਾ ਤੇ ਕੰਮ ਕਰਦੇ ਕਰਦੇ ਅਸੀਂ 12:40 ਤੇ ਦੁਬਾਰਾ ਟਰਾਈ ਕੀਤੀ ਆ ਜੀ ਬ੍ਰੇਕਰਾਂ ਦੇ ਵਿੱਚ ਸਫਾਈ ਕਰਨ ਤੋਂ ਬਾਅਦ ਜੀ। ਸਫਾਈ ਕਰਨ ਤੋਂ ਬਾਅਦ 12:40 ਮਿੰਟ ਤੇ ਦੁਬਾਰਾ ਫਲੈਸ਼ ਹੋ ਗਿਆ ਜੀ। ਜਦੋਂ ਫਲੈਸ਼ ਹੋਇਆ, ਉਹਨਾਂ ਦੀ ਟੀਮ ਦੇ ਵਿੱਚ ਜਿਹੜਾ ਉਹਨਾਂ ਦਾ ਇੰਚਾਰਜ ਜੇਈ ਜਗਜੀਤ ਸਿੰਘ ਕੰਡਾ, ਉਹ ਮੇਰੇ ਤੇ ਇਲਜ਼ਾਮ ਲਾ ਰਿਹਾ ਵੀ ਜਿਹੜਾ ਫਲੈਸ਼ ਹੋਇਆ ਤੁਹਾਡੀ ਗਲਤੀ ਨਾਲ ਹੋਇਆ ਜੀ। ਉਸ ਦੇ ਵਿੱਚ ਮੇਰੀ ਗਲਤੀ ਕੋਈ ਵੀ ਹੈ ਨਹੀਂ ਗੀ। ਉਸ ਤੋਂ ਬਾਅਦ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਛੱਡੋ ਖਹਿੜਾ, ਵੀ ਜਿਹੜਾ ਕੋਈ ਨੁਕਸਾਨ ਹੋ ਗਿਆ ਵੱਖਰੀ ਗੱਲ, ਆਪਾਂ ਦੁਬਾਰਾ ਕੰਮ ਸ਼ੁਰੂ ਕਰੀਏ। ਉਸ ਤੋਂ ਬਾਅਦ ਉਹਨਾਂ ਦੇ ਕਹਿਣ ਤੇ ਅਸੀਂ ਪਰਮਿਟ ਦੁਬਾਰਾ ਕੱਟ ਕੇ ਅਸੀਂ ਕੰਮ ਤੇ ਲੱਗ ਗਏ ਹਾਂ ਜੀ। ਕੰਮ ਤੇ ਲੱਗ ਗਏ, ਉਹ ਇਕੱਲੇ ਇਕੱਲੇ, ਗੱਡੀ ਉਹਨਾਂ ਦੀ ਬਾਹਰ ਖੜ੍ਹੀ ਆ ਜੀ, ਉਹ ਇੱਥੋਂ ਚਲੇ ਗਏ ਜੀ।
ਐਲੀਗੇਸ਼ਨ ਕੁਛ ਲਾਏ ਉਹਨਾਂ ਨੇ ਤੁਹਾਡੇ ਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਐਲੀਗੇਸ਼ਨ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਲਾਏ ਜੀ। ਜਿਹੜੀ ਉਹ ਪੈਟਰੋਲ ਦੀ ਗੱਲ ਕਰਦੇ ਆ, ਉਹ ਤੇਜ਼ਾਬ ਨੀਗਾ ਜੀ, ਪੈਟਰੋਲ ਆ ਬੋਤਲਾਂ ਦੇ ਵਿੱਚ, ਉਹ ਤੇਜ਼ਾਬ ਕਹਿ ਰਹੇ, ਪਰ ਉਹ ਸਾਡੇ ਕੋਲੇ ਹਜੇ ਵੀ ਪਿਆ ਵਾ, ਉਹ ਦਿਖਾ ਵੀ ਸਕਦੇ ਜੀ ਤੁਹਾਨੂੰ। ਤੇ ਦੂਜੀ ਗੱਲ ਜਿਹੜੀ ਦਾਰੂ ਦੀ ਗੱਲ ਕਰਦੇ ਆ ਜੀ, ਦਾਰੂ ਜੇ ਪੀਤੀ ਹੁੰਦੀ 2:10 ਮਿੰਟ ਤੇ ਸਪਲਾਈ ਨਹੀਂ ਚੱਲਣੀ ਸੀਗੀ ਜੀ, ਕਿਉਂਕਿ ਜੇ ਉਹ ਦਾਰੂ ਹੀ ਪੀ ਕੇ ਤਾਂ ਇਹ ਕੰਮ ਕਰ ਨਹੀਂ ਸਕਦੇ। ਸਪਲਾਈ ਚਾਲੂ ਕੀਤੀ, ਨਾਲ ਦੀ ਨਾਲ ਹੀ ਐਕਸੀਅਨ ਸਾਹਿਬ ਨੂੰ, ਐਸਐਸਸੀ ਸਾਹਿਬ ਨੂੰ ਦੱਸ ਦਿੱਤਾ ਗਿਆ ਜੀ। ਹਾਲਾਂਕਿ ਇਲਜ਼ਾਮ ਮੇਰੇ ਤੇ ਲੱਗ ਰਹੇ ਆ, ਦਾਰੂ ਉਹਨਾਂ ਦੀ ਗੱਡੀ ਦੇ ਵਿੱਚ ਪਈ ਆ, ਗੱਡੀ ਉਹਨਾਂ ਦੀ ਲੌਕ ਆ ਜੀ। ਗੱਡੀ ਲੌਕ ਲਾ ਕੇ ਉਹ ਇਕੱਲੇ ਇਕੱਲੇ ਇੱਥੋਂ ਗਏ ਆ ਜੀ। ਤੇ ਜਿਹੜੇ ਉਹ ਪੈਟਰੋਲ ਦੀ ਗੱਲ ਕਰਦੇ ਸੀ ਜਾਂ ਤੇਜ਼ਾਬ ਦੀ ਗੱਲ ਕਰਦੇ, ਉਹ ਮੈਂ ਸਾਡੇ ਐਕਸੀਅਨ ਸਾਹਿਬ ਨੂੰ 29 ਤਰੀਕ ਨੂੰ ਦੱਸ ਚੁੱਕਾ, ਉਹ ਚੈੱਕ ਕਰਕੇ ਮੇਰੀ ਇਨਕੁਆਇਰੀ ਕਰ ਚੁੱਕੇ ਆ, ਮੇਰੇ ਤੋਂ ਲਿਖ ਕੇ ਵੀ ਲੈ ਗਏ ਹਨ। ਤੇ ਜਿਹੜੇ ਜਿਹੜੇ ਮੇਰੇ ਤੇ ਇਲਜ਼ਾਮ ਰਹੇ ਬਿਲਕੁਲ ਝੂਠੇ ਆ ਜੀ। ਤੇ ਉਹ ਜਿਹੜੀਆਂ ਬੋਤਲਾਂ ਦੀ ਗੱਲ ਕਰਦੇ ਆ ਜੀ ਪੈਟਰੋਲ ਦੀਆਂ, ਉਹ ਬੋਤਲਾਂ ਪੈਟਰੋਲ ਦੀਆਂ ਜੀ, ਇਹ ਦੋਨਾਂ ਦੇ ਵਿੱਚ ਪੈਟਰੋਲ ਆ, ਜਿੱਥੋਂ ਮਰਜ਼ੀ ਚੈੱਕ ਹੋ ਸਕਦਾ। ਇਹ ਸਾਫ਼ ਸਫਾਈ ਵਾਸਤੇ ਫਲੈਸ਼ ਹੋਣ ਕਰਕੇ ਲਿਆਂਦਾ ਸੀਗਾ ਜੀ। ਪਹਿਲਾਂ ਇਹਨੂੰ ਦਾਰੂ ਦੱਸ ਰਹੇ ਸੀਗੇ, ਉਸ ਤੋਂ ਬਾਅਦ ਉਹ ਤੇਜ਼ਾਬ ਕਹਿ ਰਹੇ ਇਹਨੂੰ। ਉਹ ਸਿਰਫ ਬੋਤਲ ਤੇਜ਼ਾਬ ਵਾਲੀ ਆ ਜੀ, ਦਾਰੂ ਮੈਂ ਕੋਈ ਨਹੀਂ ਪੀਤੀ ਹੋਈ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਡੀਕਲ ਕਰਾਉਣ ਚੱਲਦੇ ਆਪਾਂ, ਕੰਮ ਨਿਬੇੜ ਲਈਏ। ਉਹ ਇਕੱਲੇ ਇਕੱਲੇ ਪਤਾ ਨਹੀਂ ਕਿੱਥੇ ਚਲੇ ਗਏ, ਨਿਕਲ ਗਏ ਜੀ ਉਹ।
ਉਹਨਾਂ ਦੀ ਗੱਡੀ ਇੱਥੇ ਖੜੀ ਆ, ਕਾਰ?
ਗੱਡੀ ਸਾਨੂੰ ਪਤਾ ਹੀ ਨਹੀਂ, ਅਸੀਂ ਤਾਂ ਕੰਮ ਲੱਗੇ ਜੀ। ਸਾਡੀ ਸਾਰੀ ਟੀਮ ਜਿੰਨੀ ਖੜੀ ਆ ਵਿੱਚ ਵੀਡੀਓ ਤੁਹਾਨੂੰ ਦੇ ਦਿਆਂਗੇ, ਉਹਦੇ ਵਿੱਚ ਅਸੀਂ ਕੰਮ ਲੱਗੇ ਪਏ ਆ, ਉਹ ਬਾਹਰ ਨਿਕਲ ਗਏ ਜੀ, ਗੱਡੀ ਇੱਥੇ ਛੱਡ ਗਏ। ਅਸੀਂ ਤਾਂ ਉਹਨਾਂ ਨੂੰ ਬਾਅਦ ਚ ਕਾਲਿੰਗ ਵੀ ਕੀਤੀ, ਉਹਨਾਂ ਨੇ ਕਾਲਿੰਗ ਅਟੈਂਡ ਨਹੀਂ ਕੀਤੀ, ਰਿਕਾਰਡਿੰਗ ਵੀ ਪਾਈ ਆ WhatsApp ਤੇ ਜੀ।
ਨਹੀਂ, ਮੰਗ ਤਾਂ ਜੀ ਇਹੀ ਆ, ਦੇਖੋ ਜਿਹੜਾ ਇਨਸਾਫ ਕੀਤਾ ਜਾਵੇ। ਮੈਂ ਮਹਿਕਮੇ ਦੇ ਹਿੱਤ ਵਿੱਚ ਰਹਿ ਕੇ ਬਿਜਲੀ ਸਪਲਾਈ ਜਿਹੜੀ ਬਹਾਲ ਕੀਤੀ ਆ 2:10 ਮਿੰਟ ਤੇ। ਸਾਰਾ ਪਿੰਡ ਬੰਦ ਸੀਗੇ, ਜਿੰਨੇ ਵੀ ਫੀਡਰਾਂ ਮੇਰੇ ਕੋਲ ਹੈਗੇ 10 8 10, ਇਹ ਬੰਦ ਸੀ। ਇਹ ਸਾਰੇ ਮੈਂ ਰਾਤ ਨੂੰ 2:10 ਮਿੰਟ ਤੇ ਚਾਲੂ ਕਰਕੇ ਗਿਆ ਜੀ। ਜਿਹੜੇ ਐਲੀਗੇਸ਼ਨ ਲੱਗੇ ਆ, ਬਿਲਕੁਲ ਝੂਠੇ ਤੇ ਬੇਬੁਨਿਆਦ ਆ ਜੀ।
ਇਸ ਸੰਬੰਧੀ ਜਦ ਜਗਜੀਤ ਸਿੰਘ ਕੰਡਾ, JE sub station incharge grid maintenance team ਬਿਜਲੀ ਨਿਗਮ ਕੋਟਕਪੂਰਾ ਨਾਲ ਫੋਨ ਉੱਪਰ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਆਪਣਾ ਪੱਖ ਰੱਖਣਾ ਹਰ ਵਿਅਕਤੀ ਦਾ ਅਧਿਕਾਰ ਹੈ। ਜੋ ਸਾਡੀ ਟੀਮ ਨਾਲ ਹੋਇਆ, ਉਸ ਸੰਬੰਧੀ ਅਸੀਂ ਆਪਣਾ ਬਿਆਨ ਦੇ ਚੁੱਕੇ ਹਾਂ। ਬਾਕੀ ਸੱਚ ਜਾਂਚ ਉਪਰੰਤ ਸਾਹਮਣੇ ਆ ਜਾਵੇਗਾ।